ਸ਼੍ਰੀ Chamkaur Sahib, ਜੋ ਕਿ ਬੱਸ ਸਟੈਂਡ ਦੇ ਲੱਗੇ ਸੰਧੂਆਂ ਟੀ ਪੁਆਇੰਟ ਤੇ JCB machine ਵੱਲੋਂ ਪਾਈਪ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਪਾਈਪ ਉਤਰੇ ਹੋਏ ਨੇ। ਨਗਰ ਕੌਂਸਲ ਵੱਲੋਂ ਇੱਥੇ ਪਾਈਪ ਪਾਉਣ ਦਾ ਕੰਮ ਸ਼ੁਰੂ ਕੀਤਾ ਹੈ। ਇਹ ਤੁਹਾਨੂੰ ਦੱਸਣਾ ਚਾਹੁੰਦੇ, ਇਸ ਥਾਂ ਤੇ ਜਦੋਂ ਬਾਰਿਸ਼ ਆਉਂਦੀ ਸੀ, ਗੋਡੇ ਗੋਡੇ ਪਾਣੀ ਖੜ੍ਹਨ ਦੇ ਨਾਲ ਆਮ ਲੋਕਾਂ ਦਾ ਬਹੁਤ ਪ੍ਰਭਾਵਿਤ ਸਨ ਤੇ ਲੋਕ ਇੱਥੇ ਮੋਟਰਸਾਈਕਲ, ਸਕੂਟਰ ਚਾਲਕ ਆਮ ਡਿੱਗਦੇ ਸਨ ਤੇ ਪਾਣੀ ਦੀ ਸਮੱਸਿਆ ਦੇ ਨਾਲ ਕਈ ਦਿਨ ਇਹਨਾਂ ਦਾ ਕਾਫੀ ਜੋ ਕਿ ਲੰਘਣਾ ਮੁਸ਼ਕਲ ਹੁੰਦਾ ਸੀ। ਲੋਕਾਂ ਦੀ ਬੜੇ ਸਾਲਾਂ ਤੋਂ ਮੰਗ ਸੀ ਤੇ ਇਸ ਜੋ ਕਿ ਸਿਟੀ ਸੈਂਟਰ ਬਣਨ ਤੋਂ ਬਾਅਦ ਇਸ ਪਾਣੀ ਦੀ ਨਿਕਾਸੀ ਬੰਦ ਹੋ ਚੁੱਕੀ ਸੀ। ਤੇ ਅੱਜ MC ਸਮੂਹ ਕੌਂਸਲਰ ਭੁਪਿੰਦਰ ਸਿੰਘ ਭੂਰਾ, ਨਗਰ ਕੌਂਸਲ ਦੇ ਪ੍ਰਧਾਨ ਦੀ ਅਗਵਾਈ 'ਚ ਕੌਂਸਲਰਾਂ ਵੱਲੋਂ ਕੰਮ ਸ਼ੁਰੂ ਕਰਾਇਆ ਗਿਆ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਕੀ ਪਾਈਪ ਆ ਤੇ ਕੀ ਸਮੱਸਿਆ ਹੈ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ ਇਹ। ਹਾਂਜੀ ਸੁਖਬੀਰ ਜੀ, ਇਹ ਜਿਹੜੇ ਪਾਈਪ ਪਾ ਰਹੇ ਆ, ਤੇ ਕੀ ਸਮੱਸਿਆ ਸੀ, ਇਹ ਕਿੰਨੇ ਕਿੰਨੇ ਪਾਈਪ ਆ ਤੇ ਕਦੋਂ ਤੱਕ ਕੰਮ ਹੋਵੇਗਾ?
ਇਹ ਨਾ ਤਕਰੀਬਨ ਤੁਸੀਂ ਪਿੱਛੇ ਦੇਖ ਰਹੇ ਹੋ, 2 ਕਿੱਲਿਆਂ ਦੀ ਲਾਮ ਆ ਤਕਰੀਬਨ। ਉੱਥੋਂ ਤੋਂ ਲੈ ਕੇ ਇਹ ਜਿਹੜਾ ਨਾਲਾ ਹੈ, ਜਿਹੜਾ ਬਰਸਾਤੀ ਨਾਲਾ, ਉੱਥੇ ਤੱਕ ਇਹ ਪਾਈਪ ਪੈਣੇ ਆ। ਇੱਥੇ ਦੀ ਸਮੱਸਿਆ ਸੀ, ਜਦੋਂ ਥੋੜਾ ਜਿਹਾ ਵੀ ਮੀਂਹ ਪੈ ਜਾਂਦਾ ਹੈ ਤਾਂ ਉਰੇ ਤਕਰੀਬਨ ਗੋਡੇ ਗੋਡੇ ਪਾਣੀ ਉਰੇ ਆ ਕੇ ਖੜ ਜਾਂਦਾ ਹੈ। ਉਹਦੇ ਗੈਲ ਤਕਰੀਬਨ ਕੋਈ ਵੀ ਰਾਹਗੀਰ ਆ ਜਾਂ ਬੀਬੀਆਂ, ਬੱਚੇ ਸਕੂਲਾਂ ਵਾਲੇ, ਉਹ ਅਕਸਰ ਉਰੇ ਦੇਖਿਆ ਕਿ ਉਹ ਅਕਸਰ ਉਰੇ ਪਾਣੀ ਵਿੱਚ ਗਿਰਦੇ ਦੇਖੇ ਗਏ ਆ। ਉਹ ਜਿਹੜੀ ਸਮੱਸਿਆ ਸੀ, ਉਹਨੂੰ ਨਿਜਾਤ ਦਿਵਾਉਣ ਲਈ ਜਿਹੜੇ ਇਹ ਬੜੇ ਪਾਈਪ, ਛੋਟੇ ਪਾਈਪ ਨਹੀਂ, ਬੜੇ ਪਾਈਪ ਪਵਾਏ ਜਿਹੜੇ 2 ਫੁੱਟ ਡਾਏ ਵਾਲੇ, 2 ਫੁੱਟ ਡਾਏ ਦੇ ਪਾਈਪ ਪਵਾਏ, ਤਾਂ ਜੋ ਅੱਗੇ ਨੂੰ ਇਹ ਜਿਹੜੀ ਸਮੱਸਿਆ ਦਾ ਉਹਦਾ ਪੱਕਾ ਹੱਲ ਹੋ ਜਾਵੇ।
ਇਹ ਕਿੰਨੀ ਲਾਗਤ ਆਈ ਇਹਨਾਂ ਦੇ ਕੰਮ ਤੇ?
ਤਕਰੀਬਨ ਇਹ ਜਿਹੜਾ ਓਵਰਆਲ ਜਿਹੜਾ ਟੈਂਡਰ ਆ, ਉਹ 65 ਲੱਖ ਦਾ ਸੀ ਤੇ ਇੱਧਰਲੇ ਏਰੀਏ ਦਾ ਤਕਰੀਬਨ 35 ਕੁ ਲੱਖ ਦਾ ਇਹ ਪ੍ਰੋਜੈਕਟ ਆ ਜਿਹੜਾ ਉਹ ਮਨਜ਼ੂਰ ਹੋਇਆ ਹੈ। ਉਹਦੇ ਨਾਲ ਇਹ ਜਿਹੜੀ ਸਮੱਸਿਆ ਹੈ ਦੂਰ ਕੀਤੀ ਜਾਣੀ ਹੈ।
MC ਮੰਗੀ ਦਾ ਵਾਰਡ ਹੈ ਇਹਨਾਂ ਦਾ?
ਇਹ ਦੋ ਸਾਡੇ MC ਆ ਮਾਨਯੋਗ ਸ਼ਮਸ਼ੇਰ ਸਿੰਘ ਮੰਗੀ ਜੀ, ਇਹਨਾਂ ਦੀ ਵਾਈਫ ਪਰਮਜੀਤ ਕੌਰ, ਜਿਹੜੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਵੀ ਰਹੇ ਆ, ਤੇ ਸਾਡੇ ਗੁਰਮੀਤ ਜੀ ਆ, ਇਹਨਾਂ ਦਾ ਜਿਹੜਾ ਇਕੱਠਾ ਇਹਨਾਂ ਦੋਹਾਂ ਨੂੰ ਜੋੜਦਾ ਇਹ ਰਸਤਾ ਹੈ, ਉੱਥੇ ਤੇ ਹੈ। ਤੇ ਸਾਡੇ ਨੰਬਰਦਾਰ ਜੀ ਵੀ ਖੜੇ ਆ ਬਾਬਾ ਜੀ, ਤੇ ਇਹਨਾਂ ਦੀ ਵੀ ਰਿਹਾਇਸ਼ ਇਸ ਵਾਸਤੇ ਹੀ ਆ ਤੇ ਇਹਨਾਂ ਦੀ ਜ਼ਮੀਨ ਵੀ ਲੱਗਦੀ ਆ। ਇਹ ਰਸਤਾ ਹੈ ਖਮਾਣੋ ਨੂੰ ਲੱਗ ਜਾਂਦਾ ਹੈ। ਜਦੋਂ ਵੀ ਇੱਧਰ ਦੇ ਰਾਹਗੀਰ ਆਉਂਦੇ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਸੀ। ਬਰਸਾਤ ਦੇ ਦਿਨਾਂ ਵਿੱਚ ਪਾਣੀਓ ਪਾਣੀ ਹੋ ਜਾਂਦਾ ਤਾ। ਤੇ ਅਕਸਰ ਜਿਹੜੀ ਆਵਾਮ ਆ ਸ਼ਹਿਰ ਦੀ, ਉਹ ਕਹਿੰਦੀ ਸੀ ਜਾਂ ਉਰੇ ਦੇ ਬਸ਼ਿੰਦੇ ਆ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾ ਸਕੇ। ਅਸੀਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਮਾਨਯੋਗ MLA ਸਾਹਿਬ ਦਾ, ਜੋ ਇਹ ਸਮੱਸਿਆ ਤੋਂ ਸਾਨੂੰ ਨਿਜਾਤ ਦਵਾਇਆ ਹੈ ਤੇ ਉਹ ਅੱਗੇ ਤੋਂ ਹੁਣ ਇਹ ਜਿਹੜੀ ਸਮੱਸਿਆ ਹੈ, ਇਹ ਦੂਰ ਹੋ ਜਾਊਗੀ।
ਹਾਂਜੀ, ਇਹ ਬਹੁਤ ਬੜੀ ਸਮੱਸਿਆ ਸੀਗੀ। ਇੱਥੇ 3 ਫੁੱਟ ਪਾਣੀ, ਜਦੋਂ ਬਾਰਿਸ਼, ਮਾੜੀ ਜਿਹੀ ਬਾਰਿਸ਼ ਹੁੰਦੀ, ਇੱਥੇ 3 ਫੁੱਟ ਪਾਣੀ ਜਮ੍ਹਾਂ ਹੋ ਜਾਂਦਾ। ਤਾਂ ਕਈ ਵਾਰ ਇੱਥੇ ਮੇਰੇ ਵਾਰਡ ਦੀ ਬਹੁਤ ਬੜੀ ਸਮੱਸਿਆ ਸੀ। ਬਹੁਤ ਅਸੀਂ ਐਮਐਲਏ ਸਾਹਿਬ ਦਾ, ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਇਹ ਕਹਿਣ ਤੇ ਕੰਮ ਨੂੰ ਛੇਤੀ ਕਰਵਾਇਆ। ਇਹਦੇ ਵਿੱਚ ਵੀਰ, ਇਹਦੇ ਵਿੱਚ 2 ਫੁੱਟ ਡਾਏ ਦੇ ਪੈਪ ਪੈਣਗੇ, ਜਿਹੜੀ ਹੁਣ ਇਹ ਸਮੱਸਿਆ ਸਦਾ ਲਈ ਹੱਲ ਹੋ ਜਾਏਗੀ। ਸੋ ਅਸੀਂ ਡਾਕਟਰ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਇਸ ਕੰਮ ਨੂੰ, ਇਸ ਪਾਣੀ ਦੀ ਸਮੱਸਿਆ ਨੂੰ ਹੱਲ ਕੀਤਾ। ਧੰਨਵਾਦ।
ਬੰਗੀ ਜੀ, ਗੁਰਮੀਤ ਜੀ, ਤੁਹਾਡਾ ਇਹ ਵਾਰਡ ਸੀਗਾ ਤੇ ਇਹ ਪਾਣੀ ਦੇ ਪਾਈਪ ਵੀ ਤੁਹਾਡੇ ਵਾਰਡ ਚੋਂ ਨਿਕਲਦਾ ਜੋ ਨਾਲਾ ਉਹਦੇ ਵਿੱਚ ਪੈਣਾ ਹੈ, ਇਹ ਕੀ ਕਹਿਣਾ ਚਾਹੁੰਦੇ?
ਮੈਂ ਜੀ ਪਿਛਲੇ ਸਾਲ ਵੀ ਬਹੁਤ ਅਸੀਂ ਹੜ੍ਹਾਂ ਦੇ ਟਾਈਮ ਬਹੁਤ ਸਮੱਸਿਆ ਕੱਟੀ ਹੈ ਵੀ ਤਕਰੀਬਨ ਸਾਰੇ ਮਹੱਲੇ ਦੇ ਵਿੱਚ ਪਾਣੀ 5-5 ਫੁੱਟ ਪਾਣੀ ਖੜ ਗਿਆ ਸੀ। ਹੁਣ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ, ਮਾਨ ਸਰਕਾਰ ਦਾ, ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਹੈ ਵੀ ਜਿਹੜਾ ਪਾਣੀ ਲੰਘਦਾ ਹੋਊਗਾ, ਲੋਕਾਂ ਨੂੰ ਇਸ ਤੋਂ ਰਾਹਤ ਮਿਲੂਗੀ।
ਨੰਬਰਦਾਰ ਜੀ, ਤੁਸੀਂ ਇਹਦੇ ਪੂਰੇ ਧੁੱਪ ਦੇ ਵੀ ਤੁਹਾਨੂੰ ਕਿੰਨੀ ਸਮੱਸਿਆ, ਕਿੰਨੇ ਸਾਲ ਤੋਂ ਇਹ ਸਮੱਸਿਆ ਸੀ, ਕੀ ਕੀ ਇਹ ਘਟਨਾਵਾਂ ਹੋਈਆਂ?
ਬਹੁਤ ਦੇਰ ਤੋਂ ਸਰ ਇਹ ਸਮੱਸਿਆ ਸੀਗੀ। ਪਾਣੀ ਇੱਥੇ ਕਿ ਨਾ ਗੋਡੇ ਗੋਡੇ ਤੋਂ ਵੀ ਉੱਪਰ ਖੜਦਾ ਸੀਗਾ ਤੇ ਜਦੋਂ ਰਾਹਗੀਰ ਕਿਆ ਕੋਈ ਵੀ ਇੱਥੋਂ ਲੰਘਦਾ ਸੀਗਾ, ਸਕੂਲਾਂ ਦੇ ਬੱਚੇ, ਬੜੀ ਪ੍ਰੋਬਲਮ ਆਉਂਦੀ ਸੀਗੀ, ਜਿਹੜਾ ਕਿ ਹੁਣ ਆਹ ਪਾਈਪ ਪੈਣ ਨਾਲ ਉਹ ਤੋਂ ਰਾਹਤ ਮਿਲੂਗੀ। ਤੇ ਅਸੀਂ ਵੀ ਇਸ ਮਾਨ ਸਰਕਾਰ ਦਾ ਤੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਰਾਹਤ ਦਵਾਉਣ ਦਾ ਕੰਮ ਕਰਿਆ।
ਇਹ ਪਾਈਪ ਕਿੱਥੇ ਤੱਕ ਪਾਏ ਜਾਣਗੇ ਤੇ ਪੂਰਾ ਜੀ, ਇਹ ਕਿੱਥੇ ਪਾਏ ਜਾਣਗੇ?
ਇਹ ਮਾਂਗਟ ਮੋਟਰ ਤੋਂ ਲੈ ਕੇ, ਸੰਧੂਆ ਰੋਡ ਤੋਂ ਲੈ ਕੇ ਤੇ ਗੁਰਮੀਤ ਦੇ ਵਾਰਡ ਦੀ ਪੁਲੀ ਤੋਂ ਲੈ ਕੇ ਸਾਰਾ ਇਹ ਪ੍ਰੋਜੈਕਟ ਆ। ਮਾਂਗਟ ਮੋਟਰ ਤੋਂ ਸਟਾਰਟ ਹੋ ਕੇ ਤੇ ਉਧਰੋਂ ਗੁਰਮੀਤ ਦੇ ਜਿੱਥੇ ਪੁਲੀ ਜਾਂਦੀ ਉਹਦੇ ਤੋਂ ਤੇ ਪਿੱਛੇ ਇੱਧਰ ਸੰਧੂਆ ਰੋਡ ਤੋਂ ਗੁਰਪਿਆਰੀ ਹਸਪੀਟਲ ਤੋਂ ਅੱਗੇ ਜਿਹੜੀਆਂ ਦੁਕਾਨਾਂ ਉੱਥੋਂ ਤੋਂ ਲੈ ਕੇ ਇਹ ਜਿਹੜਾ ਪਹਿਲਾ ਨਾਲਾ ਚੱਲਦਾ ਉਹਦੇ ਵਿੱਚ ਪਾ ਦਿੱਤੇ।
ਵਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਵੈਸੇ ਤਾਂ ਸਾਡੇ ਐਮਸੀ ਸਾਹਿਬਾਨ ਨੇ, ਲੰਬੜਦਾਰ ਜੀ ਨੇ ਅਤੇ ਸਾਡੇ ਬੌਬੀ ਜੀ ਵੀ ਖੜੇ ਐ, ਇਹਨਾਂ ਨੇ ਡਿਟੇਲ ਦੇ ਵਿੱਚ ਦੱਸੇ ਦਿੱਤਾ ਸਾਰਾ ਕੁਝ ਕਿ ਇਹ ਬਹੁਤ ਦੇਰ ਤੋਂ ਸਮੱਸਿਆ ਸੀ ਇਹ, ਕਿਉਂਕਿ ਜਦ ਉਰੇ ਪਾਣੀ ਖੜ ਜਾਂਦਾ ਤਾਂ ਨਾਲ ਹੀ ਗੁਰਦੁਆਰਾ ਸਾਹਿਬ ਹੈ, ਜਿਹਨੂੰ ਕਿ ਛੋਟੂ ਆਣੇ ਵਾਲਾ ਡੇਰਾ ਦੇ ਨਾਂ ਨਾਲ ਮਸ਼ਹੂਰ ਹੈ, ਉਹਦੇ ਅੰਦਰ ਵੀ ਪਾਣੀ ਚਲੇ ਜਾਂਦਾ ਤਾ। ਹੁਣ ਜਦੋਂ ਕਿ ਪਾਈਪ ਪੈ ਜਾਣੇ ਹੈ ਤਾਂ ਪਾਣੀ ਦੀ ਇੱਕ ਬੂੰਦ ਵੀ ਨਾ ਡੇਰੇ ਦੇ ਵਿੱਚ ਜਾਊਗੀ, ਨਾ ਸੜਕ ਦੇ ਉੱਤੇ ਖੜੀ ਹੋਊਗੀ ਔਰ ਇਹ ਸਮੱਸਿਆ ਜਿਹੜੀ ਪਰਮਾਨੈਂਟਲੀ ਤੌਰ ਦੇ ਉੱਤੇ ਹੈ ਜਿਹੜੀ ਹੱਲ ਹੋ ਜੂਗੀ।
ਇਹ ਸਨ ਸਮੂਹ ਕੌਂਸਲਰ, ਤੁਹਾਨੂੰ ਦਿਖਾਵਾਂਗੇ ਕਿੱਡੇ ਕਿੱਡੇ ਪਾਈਪ ਨੇ ਤੇ ਜੇਸੀਬੀ ਮਸ਼ੀਨ ਦੇ ਜ਼ਰੀਏ ਇਸ ਦਾ ਜੋ ਕਿ ਰਾਸਤਾ ਬਣਾਇਆ ਜਾ ਰਿਹਾ। ਪੂਰੇ ਸਾਈਡਾਂ ਤੇ ਤੁਹਾਨੂੰ ਦਿਖਾਵਾਂਗੇ ਵੀ ਵੀ ਕਿੱਡੇ ਤਰ੍ਹਾਂ ਇਹ ਪਾਈਪ ਹੈ ਜੋ ਕਿ ਦੇਖ ਸਕਦੇ ਹੋ ਵੱਡੇ ਵੱਡੇ ਸੜਕ ਦੇ ਨਾਲ ਤੇ ਪੂਰੀ ਤਰ੍ਹਾਂ ਪੱਟਿਆ ਜਾ ਰਿਹਾ ਜੇਸੀਬੀ ਮਸ਼ੀਨ ਦੇ ਨਾਲ ਪੱਟ ਕੇ ਇਹ ਪੂਰੀ ਗੁਰਪਿਆਰੀ ਹਸਪਤਾਲ ਤੋਂ ਜੋ ਕਿ ਪਾ ਕੇ ਇਹਦੇ ਵਿੱਚ ਪਾਈਪ ਪਾਉਣ ਤੋਂ ਬਾਅਦ ਇਹ ਪਾਣੀ ਦਾ ਵਹਾਅ ਸ਼ੁਰੂ ਕੀਤਾ ਜਾਵੇਗਾ ਤੇ ਪਾਈਪਾਂ ਨੂੰ ਪਾਉਣ ਦਾ ਕੰਮ ਅੱਜ ਨਗਰ ਕੌਂਸਲ ਦੇ ਕੌਂਸਲਰਾਂ ਵੱਲੋਂ, ਚਮਕੌਰ ਸਾਹਿਬ ਦੇ ਵੱਲੋਂ ਸ਼ੁਰੂ ਕਰਵਾਇਆ ਗਿਆ। ਇਹ ਉਹ ਪਾਈਪ ਨੇ, ਤੁਹਾਨੂੰ ਪਾਈਪ ਵੀ ਦਿਖਾਵਾਂਗੇ। ਪਿਛਲੇ ਕਈ ਦਿਨਾਂ ਤੋਂ ਇੱਥੇ ਟਰੱਕ ਉਤਰਿਆ ਹੋਇਆ ਹੈ। ਇਹ ਪਾਈਪ ਨੇ ਜੋ ਇਹ ਸਾਹ ਤੇ ਪਾਏ ਜਾਣੇ ਨੇ, ਜੋ ਕਿ ਮਾਂਗਟ ਮੋਟਰ ਏਜੰਸੀ ਤੇ ਅੱਗੇ ਤੇ ਸ਼ੁਰੂ ਹੋ ਕੇ ਤੇ ਗੁਰਪਿਆਰੀ ਹਸਪਤਾਲ ਸੰਧੂਆ ਰੋਡ ਤੇ ਪਾਣੀ ਜੋ ਬਹੁਤ ਜ਼ਿਆਦਾ ਤਾਦਾਦ ਵਿੱਚ ਖੜਦਾ ਸੀ, ਜਿਸ ਦੇ ਨਾਲ ਰਾਹਗੀਰਾਂ ਨੂੰ ਆਸ-ਪਾਸ ਘੁੰਮ ਕੇ ਪਿੰਡਾਂ ਦੇ ਵਿੱਚ ਜਾਣਾ ਪੈਂਦਾ ਤੇ ਇਸ ਰੋਡ ਤੇ ਦੋ ਟੂ ਵੀਲਰ ਚਾਲਕ ਤੇ ਆਮ ਲੋਕ ਗਿਰਦੇ ਸਨ।
ਆਹ ਕੰਧ ਆਪਣੀ ਹੈ। ਕਿੰਨੇ ਕਿੰਨੇ ਫੁੱਟ ਤੇ ਰੱਖੇ? 3 ਫੁੱਟ ਰੱਖੇ, 5 ਫੁੱਟ ਰੱਖੇ, ਜਿੰਨਾ ਕਹੂਗਾ ਉਨਾ ਕੁ ਰੱਖ
ਕਿੰਨੀ ਦੂਰੀ ਤੇ ਰੱਖੇਗਾ ਹੌਦ?
5 ਫੁੱਟ ਤੇ ਰੱਖ ਦੇਣੇ ਹੁੰਦੇ।
ਹੈ?
5 ਫੁੱਟ ਦੇ ਅੰਦਰ ਇੱਧਰ ਨੂੰ ਲੰਬੀ ਨੂੰ 5 ਕਰ। ਕਿਉਂ ਜੇ ਜ਼ਿਆਦਾ ਇੱਧਰ ਵਧਾਉਣਾ, ਸੜਕ ਬਦਲਣੀ ਜ਼ਿਆਦਾ ਹੋ ਜਾਣੀ।
ਨਹੀਂ, ਹੌਦੀ ਕਿੰਨੀ ਕਿੰਨੀ ਉਹਦੇ ਤੇ ਰੱਖੇਗਾ?
ਹੌਦੀ ਤੇ ਆਪਾਂ ਚਾਰ ਪੰਜ ਜਾਂ ਚਾਰ ਪੈਂਪ ਰੱਖ ਲੈਣੇ ਜਾਂ ਪੰਜ ਪੈਂਪ ਰੱਖ ਲੈਣੇ।
ਹੁਣ ਜਿਵੇਂ 40 ਫੁੱਟ?
ਇਹ ਮੰਨ ਲਓ 40 ਫੁੱਟ ਵੀ ਹੋ ਸਕਦਾ। ਹਾਂ।
ਹਾਂ ਹਾਂ ਚਾਰ ਪਾਈਪਾਂ ਤੇ ਰੱਖ ਦੇਗਾ?
ਇੰਨਾ ਕੁ। ਹਾਂ, ਚਾਰ ਤੇ ਚਾਰ ਜਾਂ ਪੰਜ ਹੋ ਸਕਦੇ।
ਚਲੋ।
ਪੰਜ ਪਾਈਪਾਂ ਨਾਲ ਲੱਗਦੇ 40 ਫੁੱਟ ਹੋ ਜਾਣਾ, 8 ਫੁੱਟ ਤੇ 8.25 ਫੁੱਟ ਦਾ ਪੈਂਪ ਹੈ।
ਤੇ ਇੱਥੇ ਬੜਾ ਹੌਦੀ ਬਣਾਈ।
ਹਾਂ, ਇੱਥੇ ਤਾਂ ਬੜਾ ਹੌਦੀ ਬਣਾਉਂਗਾ। ਉਰੇ ਤਾਂ ਬੜਾ ਮੈਨੂੰ ਪਤਾ ਨਾ, ਉਰੇ ਪਾਣੀ ਜ਼ਿਆਦਾ
ਸਾਰਾ ਪਾਣੀ ਇਕੱਠਾ ਹੋ ਕੇ ਉਰੇ
ਤੋਂ ਲੈ ਕੇ ਉਰੇ ਤੱਕ।
ਹਾਂਜੀ ਵੀਰੇ।
ਨੀਵੀਂ ਬਣਾਉਣੀ ਆ ਹੌਦੀ।
ਨਹੀਂ ਨਹੀਂ, ਨੀਵੀਂ।
ਹੌਦੀ ਜਮਾਂ ਹੀ ਨੀਵੀਂ ਨੀਵੀਂ ਬਣਾਉਣੀ ਆ।
ਅੱਛਾ।
ਜਿਹ ਚ ਪਾਣੀ ਸਾਰਾ ਗਿਰ ਜਵੇ ਵਿੱਚ, ਦਾੜ ਦੇ ਵਿੱਚ ਗਿਰ ਜਵੇ।
ਕਚਰਾ ਇਕੱਠਾ ਹੋ ਗਿਆ, ਕੰਧ ਫਸੀ ਹੈ।
ਕਿੰਨਾ ਨੀਵੀਂ ਕਰਦੇ, ਫੁੱਟ ਨੀਵਾਂ ਕਰਦੀ ਹੈ ਕਰਦੇ।
ਹਾਂ, ਫੁੱਟ ਨੀਵਾਂ ਕਰ ਦੂੰ ਜੇ ਮਿੱਟੀ ਪੁੱਟੀ ਆਵੇ।
ਇਹ ਵੀ ਧਿਆਨ ਚ ਰੱਖਣਾ, ਜਦੋਂ ਮੀਂਹ ਆਉਂਦਾ ਨਾ ਤਾਂ ਉਹ ਪਾਣੀ ਓਵਰਫਲੋ ਹੋ ਜਾਂਦਾ ਹੈ ਦੂਏ ਦਾ, ਨਾਲੇ ਦਾ, ਬੜੇ ਦਾ।
ਨਹੀਂ, ਨਾਲੇ ਦੇ ਮੇਰੀ ਗੱਲ ਸੁਣੋ, ਮੈਂ ਲੇਵਲ ਕਰਿਆ ਪਿਆ।
ਉੱਪਰ ਹੋਵੇ। ਹਾਂ।
ਨਾਲੇ ਦੇ ਨਾ ਜਿਹੜੀ ਆ ਜਿਹੜੀ ਬਣਾਈ ਉੱਪਰ ਲੱਗੇ, ਉਹਦੇ
ਹਾਂ,
ਸਨ। ਇਹ ਸਨ, ਤੁਸੀਂ ਦੇਖ ਸਕਦੇ ਹੋ, ਚਾਰ ਚਾਰ ਪਾਈਪਾਂ ਤੋਂ ਬਾਅਦ ਇਸ ਰੋਡ ਤੇ ਵੱਡੇ ਪਾਈਪ, ਜੋ ਕਿ ਤੁਹਾਨੂੰ ਪਾਈਪ ਵੀ ਦਿਖਾਏ ਆ, ਇਹ ਪਾਈਪ ਪਾਉਣ ਦਾ ਕੰਮ ਜੋ ਜੰਗੀ ਪੱਧਰ ਤੇ ਅੱਜ ਸ਼ੁਰੂ ਕਰ ਦਿੱਤਾ ਗਿਆ ਹੈ। ਉਹ ਪਾਈਪ ਨੇ ਜੋ ਕਿ ਕਾਫੀ ਸਾਲਾਂ ਤੋਂ ਇਹ ਸਮੱਸਿਆ ਆਮ ਲੋਕਾਂ ਦੀ, ਜੋ ਕਿ ਪਾਣੀ ਖੜਦਾ ਸੀ, ਸਮੱਸਿਆ ਦਾ ਹੱਲ ਹੋਵੇਗਾ, ਜਿਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪ੍ਰਧਾਨ ਜੀ, ਇਹ ਤੁਸੀਂ ਘਰ ਨੂੰ ਜਾਂਦੇ ਸੀ, ਹੁਣ ਪਾਈਪ ਪਾਏ ਜਾ ਰਹੇ ਆ, ਕਿੰਨੀ ਸਮੱਸਿਆ ਸੀ ਇਹਦੀ?
ਇਹਦੀ ਬਹੁਤ ਸਮੱਸਿਆ ਸੀ ਜੀ। ਬਰਸਾਤ 'ਚ ਪਾਣੀ ਇੱਥੇ ਬਹੁਤ ਖੜ ਜਾਂਦਾ ਹੈ। ਥੋੜਾ ਜਿਹਾ ਮੀਂਹ ਪੈਂਦਾ ਹੈ ਤੇ ਇੱਥੇ ਲੰਘਣਾ ਮੁਸ਼ਕਲ ਹੋ ਜਾਂਦਾ, ਉੱਪਰ ਨੂੰ ਘੁੰਮ ਕੇ ਆਉਂਦੇ ਆ, ਬਹੁਤ ਬੁਰਾ ਹਾਲ ਹੁੰਦਾ ਹੈ।
ਤੇ ਹੁਣ ਇਹ ਵੱਡੇ ਵੱਡੇ ਪਾਈਪ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਪਾਈਪ ਆ ਰਹੇ ਆ, ਜਿਹਦੇ ਨਾਲ ਇਹ ਸਮੱਸਿਆ ਹੱਲ ਹੋ ਜਾਵੇਗੀ।
ਹਾਂ, ਬਹੁਤ ਵਧੀਆ ਉਪਰਾਲਾ ਇਹ ਜੇ ਹੋ ਜਾਵੇ, ਨਗਰ ਕੌਂਸਲ ਵੱਲੋਂ ਇਹ ਕੀਤਾ ਜਾ ਰਿਹਾ ਹੈ ਤੇ ਵਧੀਆ, ਤੇ ਸੜਕ ਵੀ ਬਣਾ ਦਿੱਤੀ ਜਾਵੇ ਤਾਂ ਹੋਰ ਵੀ ਵਧੀਆ ਹੋਊਗਾ।
ਸੜਕ ਦਾ ਵੀ ਟੈਂਡਰ ਹੈ ਵਾ, ਛੇਤੀ ਕੰਮ ਸੜਕ ਦਾ ਵੀ ਬਣੇਗਾ।
ਹਾਂਜੀ, ਬਹੁਤ ਵਧੀਆ ਹੋਊਗਾ ਜੇ ਇਹ ਕੰਮ ਹੋ ਜਾਵੇ।
ਇਹ ਸਨ ਸ਼ਹਿਰ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਲੰਘਦੇ ਤੇ ਤਾਂ ਪਿੰਡਾਂ 'ਚ ਨੂੰ ਆਸ-ਪਾਸ ਘੁੰਮ ਕੇ ਆਉਣਾ ਪੈਂਦਾ ਸੀ ਤੇ ਇਹ ਮੇਨ ਰੋਡ ਹੈ ਜੋ ਕਿ ਸੰਧੂਆ ਚੌਕ ਦੇ ਨਾਂ ਤੇ ਵੀ ਬੋਲਿਆ ਜਾਂਦਾ ਹੈ, ਜੋ ਕਿ HDFC bank ਦੇ ਤੇ ਸਿਟੀ ਸੈਂਟਰ ਦੇ ਨਾਲ ਜੋ ਕਿ ਸੰਧੂਆਂ ਨੂੰ ਇਹ ਰਸਤਾ ਜਾਂਦਾ ਹੈ, ਜਿਸ ਤੇ ਇਸ ਥਾਂ ਤੇ ਤੁਸੀਂ ਸੜਕਾਂ ਤੋਂ ਅੰਦਾਜ਼ਾ ਲਾ ਸਕਦੇ ਹੋ, ਨਾਲ ਦੀਆਂ ਸੜਕਾਂ 'ਚ ਸੇਮ ਆਈ ਵੀ ਆ। ਇਹਨਾਂ ਥਾਵਾਂ ਤੇ ਪਾਣੀ ਅਕਸਰ ਜਦੋਂ ਬਾਰਿਸ਼ ਪੈਂਦੀ ਸੀ ਵੜ ਜਾਂਦਾ ਸੀ, ਜਿਸ ਦੀ ਹੁਣ ਸਮੱਸਿਆ ਇਹ ਵੱਡੇ ਪੱਧਰ ਤੇ ਸੀ ਤੇ ਪਾਈਪ ਜੋ ਕਿ ਪਾਏ ਜਾ ਰਹੇ ਨੇ, ਠੀਕ ਹੈ ਨਾ?
ਵੱਡੇ ਜਿਹੜੇ ਪਾਈਪ ਆ, ਅਕਸਰ ਦੇਖਿਆ ਕਿ ਛੋਟੇ ਪਾਈਪ ਪੈ ਜਾਂਦੇ ਆ, ਪਰ ਇਹ ਜਿਹੜੀ ਸਮੱਸਿਆ ਨੂੰ ਦੂਰ ਕਰਨ ਲਈ ਵੱਡੇ 2 ਫੁੱਟ ਦਾ ਡਾਇਆ, ਦੇਖੋ ਤੁਸੀਂ ਕਿੱਡੇ ਕਿੱਡੇ ਉਹ ਹੈ, ਜੋ ਅੱਗੇ ਬਲੌਕ ਹੋ ਜਾਂਦਾ ਤਾਂ ਉਹ ਬਲੌਕ ਨਹੀਂ ਹੋਣਗੇ। ਤੇ ਹੁਣ ਤਕਰੀਬਨ ਇਹ ਪੱਕੇ ਤੌਰ ਤੇ ਇਹਦਾ ਹੱਲ ਹੋ ਗਿਆ। ਜਿਹੜੀ ਆਮ ਰਾਹਗੀਰਾਂ ਨੂੰ, ਉਰੇ ਦੇ ਬਸ਼ਿੰਦਿਆਂ ਨੂੰ, ਜੋ ਵੀ ਇੱਧਰ ਨੂੰ ਰੋਜ਼ਮਰਰਾ ਦੀ ਆਪਣੇ ਕੰਮਾਂ ਲਈ ਆਉਂਦੇ ਆ, ਉਹ ਸਮੱਸਿਆ ਦਾ ਹੱਲ ਪੱਕੇ ਤੌਰ ਤੇ ਹੋ ਗਿਆ। ਸੋ ਅਸੀਂ ਦੁਬਾਰਾ ਤੋਂ ਧੰਨਵਾਦੀ ਹਾਂ ਮਾਨ ਸਰਕਾਰ ਦੇ ਤੇ ਮਾਨਯੋਗ ਐਮਐਲਏ ਸਾਹਿਬ।
ਇਹ ਸਾਨੂੰ ਤੁਸੀਂ ਦੇਖ ਸਕਦੇ ਹੋ, ਜੇਸੀਬੀ ਮਸ਼ੀਨ ਲਗਾ ਕੇ ਇਹਨਾਂ ਵੱਲੋਂ ਇਹ ਕੰਮ ਸ਼ੁਰੂ ਕਰ ਦਿੱਤਾ ਗਿਆ ਤੇ ਇਹ ਪਾਈਪ ਪਾਈ ਜਾਣੇ ਨੇ, ਜਿਹਦੇ ਨਾਲ ਇਹ ਗੰਦਗੀ ਵੀ ਦੂਰ ਹੋਵੇਗੀ, ਮੱਛਰ ਮੱਖੀ ਜੋ ਪੈਦਾ ਉਹ ਵੀ ਹਟੇਗਾ ਤੇ ਇਸ ਲੋਕਾਂ ਦੀ ਜੋ ਸਮੱਸਿਆ ਹੈ ਉਸ ਦਾ ਵੀ ਹੱਲ ਹੋਵੇਗਾ। ਤੇ ਵੱਡੇ ਪੱਧਰ ਤੇ ਠੇਕੇਦਾਰ ਵੱਲੋਂ ਅੱਜ ਇਹ ਕੰਮ ਜੇਸੀਬੀ ਮਸ਼ੀਨ ਲਾ ਕੇ ਤਾਂ ਜੋ ਸਹੀ ਤੇ ਛੇਤੀ ਇਹ ਪਾਈਪ ਪਾ ਕੇ ਇਹ ਸਮੱਸਿਆ ਤੋਂ ਨਿਜਾਤ ਦਵਾਈ ਜਾਵੇ। Daily news ਸ਼੍ਰੀ Chamkaur sahib ਤੋਂ ਲਾਈਵ ਤਸਵੀਰਾਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ ਹੈ।